ਅਸਲਾਮੁਅਲੈਕੁਮ, ਮੈਂ ਉਮੀਦ ਕਰਨੀ ਹਾਂ ਸਾਰੇ ਠੀਕ ਠਾਕ ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਧੀਆ ਹੈ। ਖੈਰ, ਆਪਾਂ ਚੱਲਦੇ ਹਾਂ ਦੀ ਕਥਾ ਤੇ ਬਾਅਦ 'ਚ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਹਾਂ ਦੀ ਕਥਾ।
ਜੈਸੇ ਬਾਹਰ ਦੇ ਸਾਰੇ ਕੰਮ ਧੰਦੇ, ਉਸ ਦਾ ਮੂਲ ਮਨੋਰਥ ਹੈ ਧਨ ਕਮਾਣਾ, ਚਾਹੇ ਕੁਛ ਵੀ ਕਰੇ ਕੋਈ। ਕੋਈ ਦੁਕਾਨ ਤੇ ਬੈਠਦਾ ਹੈ, ਕੋਈ ਫੈਕਟਰੀ ਚਲਾਉਂਦਾ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਹੋਰ ਸੈਂਕੜੇ ਤਰ੍ਹਾਂ ਦੇ ਬਿਜ਼ਨਸ ਕਰਦਾ ਹੈ, ਪਰ ਸਾਰਿਆਂ ਦਾ ਪ੍ਰਯੋਜਨ ਇੱਕੋ ਹੀ ਹੈ, ਧਨ ਕਮਾਣਾ। ਜਿਤਨੇ ਵੀ ਧਾਰਮਿਕ ਕਰਮ ਨੇ, ਪੂਜਾ ਪਾਠ, ਸੀਲ ਸੰਜਮ, ਦਾਨ ਪੁੰਨ, ਤੀਰਥਾਂ ਦਾ ਰਟਨ, ਇਹਨਾਂ ਸਾਰੇ ਕਰਮਾਂ ਦਾ ਪ੍ਰਯੋਜਨ ਇੱਕੋ ਹੀ ਹੈ, ਨਾਮ ਜਪਣਾ, ਨਾਮ ਸੰਗ੍ਰਹਿ ਕਰਨਾ। ਮਨੁੱਖ ਬਾਹਰ ਦੇ ਸਾਰੇ ਧੰਦੇ ਕਰੇ, ਲੇਕਿਨ ਉਸ ਨੂੰ ਧਨ ਦੀ ਪ੍ਰਾਪਤੀ ਨਾ ਹੋਵੇ, ਕਹਿੰਦਾ ਮਿਹਨਤ ਅਜਾਈਂ ਗਈ। ਮਨੁੱਖ ਸਾਰੇ ਧਾਰਮਿਕ ਕਰਮ ਕਰੇ, ਨਾਮ ਨਾ ਜਪੇ, ਤੋ ਇੰਜ ਕਹੋ, ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਭ ਕੁਝ ਅਜਾਈਂ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਨਿਸਫਲ ਸਮਝ ਲਓ, ਫਿਜ਼ੂਲ ਸਮਝ ਲਓ। ਮੈਂ ਫਿਰ ਅਰਜ਼ ਕਰਾਂ, ਬਾਹਰ ਦੇ ਸਾਰੇ ਧੰਦੇ ਬੇਮਾਇਨੀ ਹੋ ਜਾਣਗੇ ਅਗਰ ਧਨ ਨਹੀਂ ਮਿਲਿਆ। ਸਾਰੇ ਧਾਰਮਿਕ ਕਰਮ ਬੇਮਾਇਨੀ ਹੋ ਜਾਣਗੇ ਅਗਰ ਨਾਮ ਨਹੀਂ ਜਪਿਆ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਧੰਦਾ ਫਲਦਾਇਕ ਹੋ ਗਿਆ, ਧਨ ਮਿਲ ਗਿਆ, ਠੀਕ ਹੈ। ਸਾਰੇ ਧਾਰਮਿਕ ਕਰਮ ਫਲਦਾਇਕ ਹੋ ਗਏ, ਨਾਮ ਜਪਣ ਲੱਗ ਪਏ, ਗੁਰਦੁਆਰੇ ਆ ਰਹੇ ਹੈ, ਪਾਠ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ, ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਬਹੁਤ ਕੁਝ ਕਰ ਰਿਹਾ ਹੈ, ਨਾਮ ਨਹੀਂ ਜਪ ਰਿਹਾ। ਇਹਨੇ ਸਾਰੇ ਸਾਧਨ ਤੇ ਜੁਟਾ ਲਏ ਨੇ, ਪਰ ਜਿਸ ਲਈ ਸਾਧਨ ਜੁਟਾਏ ਨੇ ਉਹ ਤੇ ਕਰਦਾ ਹੀ ਨਹੀਂ ਪਿਆ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਦੂਸਰਾ ਨੁਕਤਾ, ਧਨ ਕਮਾਉਣ ਲਈ ਸਮਾਂ ਖਰਚ ਕਰਨਾ ਪਏਗਾ। ਧਨ ਕਮਾਉਣ ਲਈ ਸਰੀਰਕ ਮਿਹਨਤ ਵੀ ਚਾਹੀਦੀ ਹੈ, ਧਨ ਕਮਾਉਣ ਲਈ ਅਕਲ ਵੀ ਚਾਹੀਦੀ ਹੈ।
ਧਰਮ ਕਮਾਉਣ ਵਾਸਤੇ ਵੀ ਸਮਾਂ ਚਾਹੀਦਾ ਹੈ, ਅਕਲ ਵੀ ਚਾਹੀਦੀ, ਸਰੀਰਕ ਬਲ ਵੀ ਚਾਹੀਦਾ ਹੈ। ਬਿਮਾਰ ਬੰਦਾ ਹੈ, ਕਮਜ਼ੋਰ ਬੰਦਾ ਹੈ, ਕਿਸ ਤਰ੍ਹਾਂ ਨਾਮ ਜਪੇਗਾ? ਬਿਮਾਰ ਬੰਦਾ ਹੈ, ਕਮਜ਼ੋਰ ਬੰਦਾ ਹੈ, ਕਿਵੇਂ ਧਨ ਕਮਾਏਗਾ? ਧਨ ਬਾਹਰ ਕੰਮ ਆਂਦਾ ਹੈ, ਅੰਦਰ ਦੀਆਂ ਸੋਗ ਚਿੰਤਾਵਾਂ ਨੂੰ ਨਹੀਂ ਮਿਟਾ ਸਕਦਾ। ਧਰਮ ਅੰਦਰ ਕੰਮ ਆਉਂਦਾ ਹੈ। ਇਸ ਵਾਸਤੇ ਕਹਿੰਦੇ ਨੇ ਨਾਮ ਵੀ ਇੱਕ ਦੌਲਤ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦਾ ਫਰਮਾਨ, ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਹਮੇਸ਼ਾ ਦੀ ਦੌਲਤ ਜੋ ਲੋਕ ਪਰਲੋਕ ਦੇ ਸੁੱਖ ਦੇ ਸਕਦੀ ਹੈ, ਬੰਦਗੀ ਹੈ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇਂ ਕਸ਼ੀ ਸ਼ਰਮਿੰਦਗੀ। ਜੇ ਤੂੰ ਬਜ਼ੁਰਗੀ ਚਾਹੁੰਦਾ ਹੈ, ਮਹਾਨਤਾ ਚਾਹੁੰਦਾ ਹੈ, ਮਾਣ ਤਾਣ ਚਾਹੁੰਦਾ ਹੈ, ਜਪ ਪ੍ਰਭੂ ਦਾ ਨਾਮ। ਗਰ ਬਜ਼ੁਰਗੀ ਬਾਇਦਤ ਗੁਣ ਬੰਦਗੀ, ਵਰਨਾ ਆਖਸ਼ ਮੇਂ ਕਸ਼ੀ ਸ਼ਰਮਿੰਦਗੀ। ਦੌਲਤ ਸਰਮਾਇਆ ਈਮਾਂ ਬਵਦ, ਈਮਾਨ ਦੀ ਦੌਲਤ ਐਸੀ ਦੌਲਤ ਹੈ, ਧਰਮ ਦਾ ਧਨ ਐਸਾ ਧਨ ਹੈ। ਦੌਲਤ ਸਰਮਾਇਆ ਈਮਾਂ ਬਵਦ, ਹਰ ਗਦਾ ਅਜ਼ ਯਾਦ ਓ ਸੁਲਤਾਨ ਬਵਦ। ਪਰਮਾਤਮਾ ਦੀ ਯਾਦ, ਪ੍ਰਭੂ ਦਾ ਨਾਮ ਹਰ ਭਿਖਾਰੀ ਨੂੰ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦਿੰਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸੰਸਾਰ ਦੇ ਜਿਹੜੇ ਬਾਦਸ਼ਾਹ ਨੇ ਉਹਨਾਂ ਦਾ ਬਾਦਸ਼ਾਹ ਬਣਾ ਦਿੰਦਾ, ਉਹਨਾਂ ਦਾ ਮਾਲਕ ਬਣਾ ਦਿੰਦਾ। ਇਤਨੀ ਉੱਚੀ ਅਵਸਥਾ। ਦੌਲਤ ਸਰਮਾਇਆ ਈਮਾਂ ਬਵਦ, ਹਰ ਗਦਾ ਅਜ਼ ਯਾਦ ਓ ਸੁਲਤਾਨ ਬਵਦ। ਤੋ ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਮਾਂ ਚਾਹੀਦਾ, ਵਕਤ ਚਾਹੀਦਾ। ਧਰਮ ਕਮਾਉਣ ਲਈ ਵੀ ਵਕਤ ਚਾਹੀਦਾ, ਸਮਾਂ ਚਾਹੀਦਾ। ਧਨ ਕਮਾਉਣ ਲਈ ਅਕਲ ਚਾਹੀਦੀ ਹੈ। ਧਰਮ ਵੀ ਬੇਵਕੂਫ ਬੰਦੇ, ਮੂੜ ਬੰਦੇ ਨਹੀਂ ਕਮਾ ਸਕਦੇ। ਕੋਈ ਸੂਝ ਸਮਝ ਚਾਹੀਦੀ ਹੈ। ਇਹ ਸੂਝ ਸਮਝ ਸੰਗਤ ਦੇ ਚ ਮਿਲਦੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸ, ਇਹ ਸਮਝ ਇੱਥੋਂ ਮਿਲਦੀ ਹੈ।
ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਥੱਕ ਹਾਰ ਕੇ, ਹੇ ਗੁਰੂ, ਮੈਂ ਤੇਰੀ ਸ਼ਰਨ ਆਇਆ, ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ ਹੈ, ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ ਹੈ। ਇਹ ਮੰਗ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਰੀਰਕ ਬਲ ਚਾਹੀਦਾ, ਤਾਕਤ ਚਾਹੀਦੀ ਹੈ ਸਰੀਰ ਦੇ ਵਿੱਚ। ਧਰਮ ਕਮਾਉਣ ਲਈ ਵੀ ਚਾਹੀਦੀ ਹੈ। ਕਮਜ਼ੋਰ ਬੰਦਾ, ਲਾਗਰ ਬੰਦਾ, ਬਿਮਾਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ, ਕਿਵੇਂ ਨਾਮ ਜਪੇਗਾ, ਕਿਸ ਤਰ੍ਹਾਂ ਗੁਰਦੁਆਰੇ ਆਏਗਾ? ਸਰੀਰਕ ਤੌਰ ਤੇ ਨਿਰਬਲ ਮਨੁੱਖ ਨਾ ਧਨ ਕਮਾ ਸਕਦਾ ਹੈ ਨਾ ਧਰਮ। ਅਕਲ ਦੇ ਤਲ ਤੇ ਮੂੜ ਬੰਦਾ ਨਾ ਢੰਗ ਨਾਲ ਧਨ ਕਮਾ ਸਕਦਾ ਹੈ ਨਾ ਧਰਮ। ਆਲਸੀ ਮਨੁੱਖ ਜੋ ਸਮਾਂ ਹੀ ਨਹੀਂ ਕੱਢਦਾ, ਨਾ ਧਨ ਕਮਾ ਸਕਦਾ ਹੈ ਨਾ ਧਰਮ। ਧਨ ਸਮਾਂ ਮੰਗਦਾ ਹੈ, ਧਰਮ ਵੀ ਸਮਾਂ ਮੰਗਦਾ ਹੈ। ਧਨ ਅਕਲ ਮੰਗਦਾ ਹੈ, ਨਾਮ ਵੀ ਧਰਮ ਵੀ ਅਕਲ ਮੰਗਦਾ ਹੈ। ਸਰੀਰਕ ਸ਼ਕਤੀ ਚਾਹੀਦੀ ਹੈ ਧਨ ਕਮਾਉਣ ਵਾਸਤੇ, ਸਰੀਰਕ ਬਲ ਚਾਹੀਦਾ ਹੈ ਧਾਰਮਿਕ ਸਾਧਨਾ ਕਰਨ ਵਾਸਤੇ। ਮਨੁੱਖ ਧਨ ਕਮਾਉਣ ਲਈ ਸਮਾਂ ਕੱਢ ਲੈਂਦਾ ਹੈ, ਧਰਮ ਲਈ ਨਹੀਂ ਹੈ। ਧਨ ਕਮਾਉਣ ਵਿੱਚ ਪੂਰੀ ਅਕਲ ਵਰਤ ਲੈਂਦਾ ਹੈ, ਧਰਮ ਦੇ ਵਿੱਚ ਨਹੀਂ। ਕਦੀ ਕਦਾਈ ਕੋਈ ਵਰਤਦੇ ਨੇ, ਨਹੀਂ ਤੇ ਸਾਰੀ ਦੁਨੀਆ ਦਾ ਮੈਂ ਭਰਮਣ ਕਰਕੇ ਦੇਖਿਆ, ਔਰ ਪੈਂਤਾਲੀ ਸਾਲ ਹੋ ਗਏ ਨੇ ਮੈਨੂੰ ਇਹ ਕਥਾ ਕਰਦਿਆਂ, ਥੋੜੇ ਜਿਹੇ ਬੰਦੇ ਨੇ ਜੋ ਅਕਲ ਨੂੰ ਵਰਤਦੇ ਨੇ ਨਾਮ ਕਮਾਉਣ ਦੇ ਵਿੱਚ, ਨਾਮ ਜਪਣ ਦੇ ਵਿੱਚ। ਜਗਤ ਵਿੱਚ ਬਹੁਤ ਥੋੜੇ ਜਿਹੇ ਬੰਦੇ ਨੇ ਜੋ ਨਾਮ ਜਪਣ ਲਈ ਸਮਾਂ ਕੱਢਦੇ ਨੇ। ਪੁਰਾਣਾ ਜ਼ਮਾਨਾ ਜਦ ਰੇਲਾਂ, ਮੋਟਰਾਂ, ਗੱਡੀਆਂ ਨਹੀਂ ਸਨ, ਹਵਾਈ ਜਹਾਜ਼ ਨਹੀਂ ਸਨ, ਜ਼ਮੀਨ ਦਾ ਸਫ਼ਰ ਮਨੁੱਖ ਪੈਰਾਂ ਨਾਲ ਚੱਲ ਕੇ ਤੈਅ ਕਰਦਾ ਸੀ। ਦਸ ਪੰਦਰਾਂ ਮੀਲ ਦੀ ਵਾਟ ਵੀ ਹੋਵੇ ਤੇ ਸਾਰਾ ਦਿਨ ਲੱਗ ਜਾਂਦਾ ਸੀ ਚਲਦਿਆਂ ਚਲਦਿਆਂ। ਧਰਮ ਦਾ ਮਾਰਗ ਵੀ ਬੜਾ ਸੁਸਤ ਸੀ। ਤੀਰਥਾਂ ਦਾ ਰਟਨ, ਵਰਤ ਰੱਖੋ, ਤੈਂਤੀ ਕਰੋੜ ਦੇਵਤਿਆਂ ਦੀ ਪੂਜਾ, ਤਰ੍ਹਾਂ ਤਰ੍ਹਾਂ ਦੇ ਕਰਮ ਸਾਧਨਾ, ਅਠਾਹਠ ਤੀਰਥਾਂ ਦਾ ਭਰਮਣ, ਤਰ੍ਹਾਂ ਤਰ੍ਹਾਂ ਦੇ ਹਵਨ, ਯੱਗ, ਪੂਜਾ ਪਾਠ, ਬੜੀ ਲੰਬੀ ਕਿਰਿਆ ਸੀ, ਸੁਸਤ ਢੰਗ ਸੀ, ਹੌਲੇ ਹੌਲੇ।
ਜਿਵੇਂ ਉਹਨਾਂ ਦਿਨਾਂ 'ਚ ਜ਼ਮੀਨ ਦਾ ਰਸਤਾ ਆਹਿਸਤਾ ਆਹਿਸਤਾ ਤੈਅ ਹੁੰਦਾ ਸੀ, ਧਰਮ ਦੇ ਮਾਰਗ ਤੇ ਵੀ ਲੋਕੀ ਆਹਿਸਤਾ ਆਹਿਸਤਾ ਚੱਲਦੇ ਸਨ, ਪਰ ਚੱਲਦੇ ਸਨ, ਬਹੁਤਾਤ ਦੇ ਚੱਲਦੇ ਸਨ। ਯੁੱਗ ਦੇ ਬਦਲਦਿਆਂ, ਯੁੱਗ ਬਦਲਦਾ ਹੈ ਮਨੁੱਖ ਦੀ ਸੋਚਣੀ ਦੇ ਮੁਤਾਬਕ, ਵਿਚਾਰਾਂ ਦੇ ਮੁਤਾਬਕ, ਅਕਲ ਦੇ ਮੁਤਾਬਕ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਸ ਤਰ੍ਹਾਂ ਨਾਪੋਗੇ ਤੋਲੋਗੇ, ਯੁੱਗ ਬਦਲ ਗਏ। ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ। ਸੂਰਜ ਤੇ ਉਹੀ ਹੈ ਜਿਹੜਾ ਸਤਯੁਗ ਦੇ ਸੀ, ਚੰਦਰਮਾ ਵੀ ਉਹੀ ਹੈ, ਇਹ ਜ਼ਮੀਨ ਵੀ ਉਹੀ ਹੈ, ਗ੍ਰਹਿ ਨਛੱਤਰ ਤਾਰੇ ਸਿਆਰੇ ਵੀ ਉਹੀ ਨੇ, ਵਗਦੀ ਹੋਈ ਪਵਨ ਵੀ ਉਹੀ ਹੈ। ਗੁਰੂ ਨਾਨਕ ਕਹਿੰਦੇ ਨੇ ਸਾਗਰ ਸਮੁੰਦਰ ਵੀ ਉਹੀ ਹੈ, ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਹੈ। ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ। ਉਹੀ ਦਿਨੀਅਰ, ਉਹੀ ਸੂਰਜ ਤਪਦਾ ਪਿਆ ਜੋ ਹਜ਼ਾਰਾਂ ਸਾਲ ਪਹਿਲੇ ਸੀ। ਉਹੀ ਚੰਦਰਮਾ ਹੈ, ਆਪਣੀਆਂ ਕਿਰਨਾਂ ਦੇ ਨਾਲ ਚਾਨਣੀ ਵੰਡ ਰਿਹਾ ਹੈ ਜੋ ਹਜ਼ਾਰਾਂ ਸਾਲ ਪਹਿਲੇ ਸੀ। ਉਹੀ ਗ੍ਰਹਿ ਨਛੱਤਰ ਤਾਰੇ ਸਿਆਰੇ ਨੇ, ਉਹੀ ਜ਼ਮੀਨ ਹੈ, ਉਹੀ ਸਾਗਰ ਹੈ। ਰਾਮਕਲੀ ਮਹੱਲਾ ਪਹਿਲਾ, ਰਾਮਕਲੀ ਰਾਗ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ, ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ, ਸਾ ਧਰਤੀ ਸਾ ਪਵਨ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਇਹ ਉਹੀ ਧਰਤੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਸੀ, ਜੋ ਸਤਯੁਗ ਦੇ ਸੀ। ਸਾ ਪਵਨ ਝੁਲਾਰੇ, ਝੂਲਦੀ ਹੋਈ ਪਵਨ ਵੀ ਉਹੀ ਹੈ, ਹਵਾ ਵੀ ਉਹੀ ਹੈ, ਕੋਈ ਨਵੀਂ ਨਹੀਂ ਹੈ। ਜੋ ਸਤਯੁਗ ਦੇ ਵਿੱਚ ਪਵਨ ਵਗਦੀ ਸੀ ਉਹੀ ਹੈ, ਜੋ ਸਤਯੁਗ ਦੇ ਵਿੱਚ ਧਰਤੀ ਸੀ ਉਹੀ ਹੈ, ਜੋ ਸਤਯੁਗ ਦੇ ਸੂਰਜ ਚੰਦ ਤਾਰੇ ਸਨ ਉਹੀ ਨੇ। ਮਹਾਰਾਜ ਕਹਿੰਦੇ ਨੇ ਫਿਰ ਕਿਸ ਤਰ੍ਹਾਂ ਕਹਿੰਦੇ ਹੋ ਯੁੱਗ ਬਦਲ ਗਏ? ਕੀ ਬਦਲਿਆ? ਸਾ ਧਰਤੀ ਸਾ ਪਵਨ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਉਹਨਾਂ ਦਿਨਾਂ ਦੇ ਵਿੱਚ ਵੀ ਜੀਵ ਪੰਜ ਤੱਤਾਂ ਦੇ ਸਨ, ਅੱਜ ਵੀ ਪੰਜ ਤੱਤਾਂ ਦੇ। ਕੋਈ ਇੱਕ ਤੱਤ ਘਟ ਨਹੀਂ ਗਿਆ, ਇੱਕ ਤੱਤ ਵੱਧ ਨਹੀਂ ਗਿਆ। ਕੋਈ ਮਨੁੱਖ ਛੇ ਤੱਤਾਂ ਦਾ ਨਹੀਂ ਹੋ ਗਿਆ, ਕੋਈ ਬੰਦਾ ਚਾਰ ਤੱਤਾਂ ਦਾ ਨਹੀਂ ਹੋ ਗਿਆ। ਫਿਰ ਕੀ ਬਦਲਿਆ ਕਿ ਅਸੀਂ ਕਹਿੰਦੇ ਹਾਂ ਯੁੱਗ ਬਦਲ ਗਿਆ?
ਯੁੱਗ ਸੂਰਜ, ਚੰਦ, ਤਾਰੇ, ਜ਼ਮੀਨ, ਆਸਮਾਨ ਕਰਕੇ ਨਹੀਂ ਬਦਲਦਾ, ਤੇ ਯੁੱਗ ਪਸ਼ੂਆਂ ਦੀ ਦੁਨੀਆ 'ਚ ਵੀ ਨਹੀਂ ਬਦਲਦਾ। ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ, ਅੱਜ ਵੀ ਉੱਥੇ ਨੇ। ਜੇ ਹਜ਼ਾਰਾਂ ਸਾਲ ਪਹਿਲੇ ਸ਼ੇਰ ਸ਼ਿਕਾਰ ਕਰਕੇ ਕੱਚਾ ਮਾਸ ਖਾਂਦਾ ਸੀ, ਅੱਜ ਵੀ ਉਸੇ ਤਰ੍ਹਾਂ ਹੀ। ਹਜ਼ਾਰਾਂ ਸਾਲ ਪਹਿਲੇ ਚਿੜੀਆਂ, ਪੰਛੀ ਘੋਂਸਲੇ ਬਣਾ ਕੇ ਦਰਖਤਾਂ ਦੇ ਚ ਰਹਿੰਦੀਆਂ ਸਨ, ਅੱਜ ਵੀ ਉਸ ਤਰ੍ਹਾਂ। ਹਜ਼ਾਰਾਂ ਸਾਲ ਤੋਂ ਕੀੜੇ ਮਕੌੜੇ, ਪਸ਼ੂ ਪੰਛੀ, ਉਹਨਾਂ ਦੀ ਤਰਜ਼ੇ ਜ਼ਿੰਦਗੀ 'ਚ ਕੋਈ ਫਰਕ ਨਹੀਂ ਪਿਆ, ਕੁਝ ਵੀ ਨਹੀਂ ਫਰਕ ਪਿਆ। ਫਿਰ ਅਸੀਂ ਕੀ ਦੇਖਦੇ ਹਾਂ ਕਿ ਯੁੱਗ ਬਦਲ ਗਏ, ਨਾ ਪਸ਼ੂ ਬਦਲੇ, ਨਾ ਪੰਛੀ ਬਦਲੇ, ਨਾ ਸੂਰਜ ਬਦਲਿਆ, ਨਾ ਚੰਦਰਮਾ ਬਦਲਿਆ, ਨਾ ਤਾਰੇ ਬਦਲੇ, ਨਾ ਧਰਤੀ ਬਦਲੀ, ਨਾ ਹਵਾ ਬਦਲੀ, ਨਾ ਸਾਗਰ ਬਦਲਿਆ। ਫਿਰ ਬਦਲਿਆ ਕੀ ਹੈ? ਅਸੀਂ ਕਹਿੰਦੇ ਹਾਂ ਯੁੱਗ ਬਦਲ ਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਦ ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਸੋਚਣੀ ਬਦਲ ਜਾਂਦੀ ਹੈ, ਸਮਝ ਬਦਲ ਜਾਂਦੀ ਹੈ, ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ ਹੈ। ਯੁੱਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ, ਪਸ਼ੂਆਂ ਦੀ ਦੁਨੀਆ 'ਚ ਨਹੀਂ। ਯੁੱਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ, ਪੰਛੀਆਂ ਦੀ ਦੁਨੀਆ 'ਚ ਨਹੀਂ, ਕੀੜੇ ਮਕੌੜਿਆਂ ਦੀ ਦੁਨੀਆ 'ਚ ਨਹੀਂ। ਯੁੱਗ ਬਦਲਦੇ ਨੇ ਸੂਰਜ, ਚੰਦ, ਤਾਰਿਆਂ ਦੀ ਦੁਨੀਆ 'ਚ ਨਹੀਂ, ਮਨੁੱਖ ਦੀ ਦੁਨੀਆ 'ਚ। ਵਿਚਾਰ ਦੇ ਬਦਲਦਿਆਂ ਦੁਨੀਆ ਬਦਲ ਜਾਂਦੀ ਹੈ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਸਵੇਰੇ ਇੱਕ ਮਨੁੱਖ ਹਿੰਦੂ ਸੀ, ਸ਼ਾਮ ਨੂੰ ਕ੍ਰਿਸਚਨ ਹੋ ਗਿਆ, ਕਹਿੰਦਾ ਮੈਂ ਈਸਾਈ ਹੋ ਗਿਆ। ਤੂੰ ਕੀ ਬਦਲ ਗਿਆ? ਨੱਕ ਬਦਲ ਗਈ, ਅੱਖਾਂ ਬਦਲ ਗਈਆਂ, ਹੱਥ ਮੂੰਹ ਮੱਥਾ ਬਦਲ ਗਿਆ, ਕੀ ਬਦਲਿਆ? ਖੂਨ ਬਦਲ ਗਏ, ਹੱਡੀਆਂ ਬਦਲ ਗਈਆਂ ਨਾ, ਕੁਛ ਵੀ ਨਹੀਂ ਬਦਲਿਆ, ਸਿਰਫ ਵਿਚਾਰ ਬਦਲ ਗਏ ਨੇ, ਸਮਝ ਬਦਲ ਗਈ, ਸੋਚਣੀ ਬਦਲ ਗਈ। ਸਵੇਰੇ ਹਿੰਦੂ ਸੀ, ਸ਼ਾਮੀ ਕ੍ਰਿਸਚਨ ਹੈ। ਮਜ਼ਹਬ ਇੱਕ ਵਿਚਾਰ ਦਾ ਨਾਂ ਹੈ, ਧਰਮ ਇੱਕ ਵਿਚਾਰ ਦਾ ਨਾਂ। ਮਨੁੱਖ ਦੇ ਵਿਚਾਰ ਦੇ ਬਦਲਦਿਆਂ ਬਾਹਰ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ। ਬਦਲਦਾ ਹੈ ਮਨੁੱਖ ਦੀ ਦੁਨੀਆ। ਉਹਨਾਂ ਦਿਨਾਂ 'ਚ ਮਨੁੱਖ ਜ਼ਮੀਨ ਤੇ ਚੱਲਦਾ ਸੀ ਪੈਦਲ, ਸਹਿਜੇ ਸਹਿਜੇ ਇਹਨੇ ਪਸ਼ੂਆਂ ਨੂੰ ਵਰਤਿਆ ਅਸਵਾਰੀ ਵਾਸਤੇ, ਘੋੜਿਆਂ ਨੂੰ, ਊਠਾਂ ਨੂੰ, ਬੈਲਾਂ ਨੂੰ। ਸ਼ਿਵਜੀ ਬੈਲ ਬੈਲ ਤੇ ਅਸਵਾਰੀ ਕਰਦੇ ਸਨ। ਹੈਰਾਨਗੀ। ਕ੍ਰਿਸ਼ਨ ਰਥ ਦੇ ਚ ਬੈਠਦੇ ਸਨ ਜਿਹਨੂੰ ਪੰਜ ਘੋੜੇ ਲੱਗਦੇ ਸਨ, ਕੋਈ ਰੇਲਾਂ ਮੋਟਰਾਂ ਗੱਡੀਆਂ ਨਹੀਂ ਸਨ।
ਫਿਰ ਮਨੁੱਖ ਨੇ ਪਸ਼ੂਆਂ ਨੂੰ ਵਾਹਨ ਅਸਵਾਰੀ ਵਾਸਤੇ ਵਰਤਿਆ। ਫਿਰ ਸਹਿਜੇ ਸਹਿਜੇ ਵਿਕਾਸ ਹੋਇਆ, ਸਾਈਕਲ ਆਈ, ਮੋਟਰ ਕਾਰ ਆਈ, ਰੇਲ ਗੱਡੀਆਂ ਆਈਆਂ, ਫਿਰ ਆਵਾਜ਼ ਤੋਂ ਵੀ ਤਿੱਖੇ ਹਵਾਈ ਜਹਾਜ਼ ਆਏ। ਇਹ ਪੈਰਾਂ ਨੂੰ ਜ਼ਿਆਦਾ ਸ਼ਕਤੀ ਮਿਲ ਗਈ, ਗਤੀ ਮਿਲ ਗਈ। ਇਸੇ ਤਰੀਕੇ ਨਾਲ ਮਨੁੱਖ ਪਹਾੜਾਂ ਦੀਆਂ ਗਾਰਾਂ 'ਚ ਰਹਿੰਦਾ ਸੀ ਜਾਂ ਦਰਖਤਾਂ ਦੇ ਥੱਲੇ ਜ਼ਿੰਦਗੀ ਬਸਰ ਕਰਦਾ ਸੀ। ਸਹਿਜੇ ਸਹਿਜੇ ਸਰਦੀ ਗਰਮੀ ਬਰਸਾਤ ਤੋਂ ਬਚਣ ਲਈ ਇਸਨੇ ਝੁੱਗੀ ਬਣਾਈ, ਕਾਨਿਆਂ ਦੀ, ਪੱਤਿਆਂ ਦੀ, ਫਿਰ ਸਹਿਜੇ ਸਹਿਜੇ ਮਿੱਟੀ ਦੀ, ਫਿਰ ਮਿੱਟੀ ਨੂੰ ਪਕਾਉਣ ਲੱਗ ਪਿਆ, ਅੱਗ ਇਜਾਦ ਹੋ ਗਈ, ਫਿਰ ਪੁਖਤਾ ਮਕਾਨ ਬਣਾਉਣ ਲੱਗ ਪਿਆ। ਅੱਜ ਸੈਂਕੜੇ ਮੰਜ਼ਲਾਂ ਫਲਕ ਬੋਸ ਇਮਾਰਤਾਂ ਦਾ ਮਨੁੱਖ ਮਾਲਕ ਹੈ, ਪਰ ਰਹਿੰਦਾ ਤੇ ਪਹਿਲੇ ਪਹਾੜਾਂ ਦੀਆਂ ਗਾਰਾਂ 'ਚ ਸੀ। ਲੜਾਈ ਝਗੜਾ ਹੋ ਜਾਏ, ਮਨੁੱਖ ਕੋਲ ਹਥਿਆਰ ਕੀ ਹੁੰਦਾ ਸੀ? ਨਾਖੁਨ ਜਾਂ ਦੰਦ। ਵੱਧ ਤੋਂ ਵੱਧ ਆਪਸ ਦੇ ਵਿੱਚ ਕਿਧਰੇ ਲੜਾਈ ਭਿਆਨਕ ਹੋ ਜਾਏ ਤੇ ਨਾਖੁਨਾਂ ਨਾਲ ਅਗਲੇ ਨੂੰ ਚੀਰ ਦੇਣਾ ਜਾਂ ਦੰਦੀਆਂ ਨਾਲ ਕੱਟ ਖਾਣਾ। ਫਿਰ ਸਹਿਜੇ ਸਹਿਜੇ ਹੱਥ ਦੇ 'ਚ ਲਾਠੀ ਆਈ, ਫਿਰ ਲਾਠੀ ਨਾਲ ਲੋਹੇ ਦੀ ਨੋਕ ਜੋੜੀ, ਬਰਛਾ ਬਣ ਗਈ। ਬਰਛੇ ਦੀ ਮਾਰ ਦੂਰ ਤੱਕ ਨਹੀਂ ਸੀ, ਫਿਰ ਤੀਰ ਕਮਾਨ ਆ ਗਈ, ਦੂਰ ਤੱਕ ਵਾਰ ਕਰਦੀ ਸੀ। ਬੰਦੂਕ ਆਈ, ਤੋਪ ਆਈ, ਫਿਰ ਟੈਂਕ ਆਏ। ਅੱਜ ਤੇ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ। ਚੱਲਿਆ ਨਾਖੁਨਾਂ ਤੋਂ ਸੀ, ਦੰਦਾਂ ਤੋਂ ਸੀ, ਇਸ਼ਾਰਿਆਂ ਨਾਲ ਗੱਲ ਕਰਦਾ ਸੀ। ਔਰ ਮਨੁੱਖ ਦੀ ਮੂਲ ਭਾਸ਼ਾ ਸੀ ਹਾਸਾ ਤੇ ਰੋਣਾ, ਜਨਮ ਤੋਂ ਲੈ ਕੇ ਆਇਆ ਸੀ, ਸਾਰੀ ਦੁਨੀਆ ਦਾ ਸਾਂਝਾ ਹੈ। ਅਗਰ ਕੋਈ ਹੱਸ ਰਿਹਾ ਹੋਵੇ ਤਾਂ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਚ ਹੱਸ ਰਿਹਾ, ਸੰਸਕ੍ਰਿਤ ਦੇ ਚ ਹੱਸ ਰਿਹਾ, ਜਾਂ ਪੰਜਾਬੀ ਦੇ ਚ ਹੱਸਦਾ ਪਿਆ, ਇੰਗਲਿਸ਼ ਦੇ ਚ ਹੱਸਦਾ ਪਿਆ, ਜਾਂ ਗੁਜਰਾਤੀ ਮਰਾਠੀ ਦੇ ਚ ਹੱਸਦਾ ਪਿਆ, ਹੱਸ ਰਿਹਾ। ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ, ਕਿ ਬੰਗਲਾ ਦੇ ਚ ਰੋ ਰਿਹਾ, ਜਾਂ ਪੰਜਾਬੀ ਦੇ ਚ ਰੋ ਰਿਹਾ, ਹਿੰਦੀ ਜਾਂ ਸਿੰਧੀ ਦੇ ਚ ਰੋ ਰਿਹਾ, ਇਸ ਤਰ੍ਹਾਂ ਨਹੀਂ ਕਹਿ, ਰੋ ਰਿਹਾ। ਰੋਣਾ ਸਾਰੀ ਦੁਨੀਆ ਦਾ ਸਾਂਝਾ ਹੈ, ਹਾਸਾ ਸਾਰੀ ਦੁਨੀਆ ਦਾ ਸਾਂਝਾ ਹੈ। ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਕੇ ਆਇਆ। ਫਿਰ ਸਹਿਜੇ ਸਹਿਜੇ ਅੰਦਰੂਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅਕਸ਼ਰਾਂ ਦਾ ਜਨਮ ਹੋਇਆ।
ਫਿਰ ਇਸ ਨੂੰ ਬੋਲਣਾ ਆਇਆ ਹੈ। ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮਦਾਤਾ ਹੈ ਮਨੁੱਖ। ਸਮਝਿਆ ਹੋਇਆ, ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਤੇ ਮੈਂ ਭੁੱਲ ਨਾ ਜਾਵਾਂ। ਲੇਖਣੀ ਦਾ ਜਨਮ ਹੋਇਆ, ਲਿਪੀਆਂ ਦਾ ਜਨਮ ਹੋਇਆ, ਅਲਫਾਬੇਟ ਦਾ ਜਨਮ ਹੋਇਆ। ਕਾਗਜ਼ ਨਹੀਂ ਸੀ, ਮਨੁੱਖ ਨੇ ਪੱਥਰਾਂ ਤੇ ਲਿਖਿਆ, ਭੋਜ ਪੱਥਰਾਂ ਤੇ ਲਿਖਿਆ। ਭਾਰਤ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਹਿਮਾਲਿਆ ਪਰਬਤ ਦੇ ਵਿੱਚ ਇੱਕ ਐਸੇ ਬੂਟੇ ਹੁੰਦੇ ਨੇ ਜਿਨ੍ਹਾਂ ਦੇ ਪੱਤੇ ਇੱਕ ਇੱਕ ਫੁੱਟ, ਡੇਢ ਡੇਢ ਫੁੱਟ ਲੰਬੇ ਹੁੰਦੇ ਨੇ। ਉਹਨੂੰ ਭੋਜ ਬ੍ਰਿਕਸ਼ ਕਹਿੰਦੇ ਨੇ, ਉਹਨਾਂ ਪੱਤਰਾਂ ਨੂੰ ਭੋਜ ਪੱਤਰ ਕਹਿੰਦੇ ਨੇ। ਅਜੇ ਵੀ ਹੈਗੇ ਨੇ। ਮਨੁੱਖ ਨੇ ਭੋਜ ਪੱਤਰਾਂ ਤੋਂ ਕਾਗਜ਼ਾਂ ਦਾ ਕੰਮ ਲਿਆ, ਉਸ ਤੇ ਲਿਖਣਾ ਸ਼ੁਰੂ ਕੀਤਾ। ਪੁਰਾਣੇ ਬੇਸ਼ਤਰ ਧਰਮ ਗ੍ਰੰਥ ਭੋਜ ਪੱਤਰਾਂ ਦੇ ਉੱਤੇ ਲਿਖੇ ਹੋਏ, ਔਰ ਹੈਰਾਨਗੀ ਦੀ ਗੱਲ, ਕਾਗਜ਼ ਨਾਲੋਂ ਭੋਜ ਪੱਤਰ ਦੀ ਉਮਰ ਜ਼ਿਆਦਾ ਹੈ। ਦੋ ਦੋ ਹਜ਼ਾਰ ਸਾਲ ਦੇ ਭੋਜ ਪੱਤਰ ਪਏ ਨੇ ਲਖਨਊ ਮਿਊਜ਼ੀਅਮ ਦੇ ਵਿੱਚ, ਦਿੱਲੀ ਮਿਊਜ਼ੀਅਮ ਦੇ ਵਿੱਚ, ਸੰਸਕ੍ਰਿਤ ਲਿਪੀ ਦੇ ਵਿੱਚ ਲਿਖੀਆਂ ਹੋਈਆਂ ਧਾਰਮਿਕ ਵਿਚਾਰਾਂ, ਰਿਸ਼ੀ ਮੁਨੀਆਂ ਦੇ ਬੋਲ। ਹਿਮਾਲਿਆ ਪਰਬਤ ਦੇ ਸਰਦੀ ਦੇ ਦਿਨਾਂ ਜਿਹੜੇ ਜਪੀਸ਼ਵਰ ਤਪੀਸ਼ਵਰ ਰਹਿ ਜਾਂਦੇ ਨੇ, ਥੱਲੇ ਨਹੀਂ ਆਉਂਦੇ, ਉਹ ਇਹਨਾਂ ਪੱਤਰਾਂ ਨੂੰ ਸਰਦੀਆਂ ਦੇ ਦਿਨਾਂ ਜਲਾਉਣ ਲੱਗ ਪਏ ਸਨ। ਸੁੱਕ ਜਾਂਦੇ ਨੇ ਉਹਨਾਂ ਦਿਨਾਂ 'ਚ, ਅੱਗ ਦਾ ਕੰਮ ਲੈਂਦੇ ਸਨ। ਯੂਪੀ ਗਵਰਨਮੈਂਟ ਨੇ ਹੁਣ ਕਾਨੂੰਨ ਬਣਾਇਆ ਹੈ, ਜਿਹੜਾ ਇਹਨਾਂ ਪੱਤਰਾਂ ਨੂੰ ਤੋੜੇਗਾ, ਜਲਾਏਗਾ, ਛੇ ਮਹੀਨੇ ਦੀ ਸਜ਼ਾ। ਕਿਉਂ? ਇਹ ਨਸਲ ਖਤਮ ਹੋ ਰਹੀ ਸੀ, ਇਹ ਪੱਤੇ ਖਤਮ ਹੋ ਰਹੇ ਸਨ। ਇਹਨੂੰ ਕੱਟਣ ਦੀ, ਜਲਾਉਣ ਦੀ ਹੁਣ ਮਨਾਹੀ ਕੀਤੀ ਹੈ। ਮਨੁੱਖ ਨੇ ਭੋਜ ਪੱਤਰਾਂ ਤੇ ਲਿਖਿਆ। ਅੱਜ ਹਜ਼ਾਰਾਂ ਤਰ੍ਹਾਂ ਦੇ ਕਾਗਜ਼ਾਂ ਦਾ ਮਨੁੱਖ ਜਨਮਦਾਤਾ ਹੈ, ਵਧੀਆ ਤੋਂ ਵਧੀਆ ਕਾਗਜ਼। ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਮਨੁੱਖ ਕਿਸੇ ਹੱਦ ਤੱਕ ਬੈਰੂਨੀ ਤੌਰ ਤੇ ਵਿਕਸਿਤ ਹੋਇਆ ਹੈ, ਬੜਾ ਭਾਰੀ ਇਸਨੇ ਵਿਕਾਸ ਕੀਤਾ ਹੈ। ਆਦਿ ਮਨੁੱਖ, ਜੰਗਲੀ ਮਨੁੱਖ, ਜਿਹਨੂੰ ਵਾਨਰ ਕਹਿੰਦੇ ਨੇ, ਵਨ ਨਰ, ਜੰਗਲ ਦੇ ਚ ਰਹਿਣ ਵਾਲਾ, ਨੰਗਾ ਰਹਿੰਦਾ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਵਿਸਮਾਦ ਨਾਂਗੇ ਫਿਰੇ ਜੰਤ। ਨਗਨਤਾ ਦਾ ਬੋਧ ਮਨੁੱਖ ਨੂੰ ਹੋਇਆ, ਪਸ਼ੂਆਂ ਨੂੰ ਨਹੀਂ ਹੋਇਆ। ਸਾਹਿਬ ਕਹਿੰਦੇ ਨੇ, ਮੈਂ ਹੈਰਾਨ ਹਾਂ, ਬਿਸਮਾਦ ਹੋ ਜਾਂਦਾ। ਬਾਰੀਕ ਨਿਗਾਹਾਂ ਗੁਰੂ ਨਾਨਕ ਦੀਆਂ ਹਰ ਚੀਜ਼ ਨੂੰ ਬੜੀ ਬਾਰੀਕੀ ਨਾਲ ਲੈਂਦੀਆਂ।
ਨਗਨਤਾ ਦੇ ਬੋਧ ਨੇ ਹੀ ਮਨੁੱਖ ਨੂੰ ਮਨੁੱਖ ਬਣਾਇਆ ਹੈ। ਪਸ਼ੂਆਂ ਦੇ ਵਿੱਚ ਇਹ ਨਗਨਤਾ ਦਾ ਬੋਧ ਨਹੀਂ ਹੈ ਵੀ ਅਸੀਂ ਨੰਗੇ ਹਾਂ, ਐਸਾ ਗਿਆਨ ਨਹੀਂ ਹੈ। ਵਿਸਮਾਦ ਨਾਂਗੇ ਫਿਰੇ ਜੰਤ। ਜੈਸੇ ਮਨੁੱਖ ਨੂੰ ਨਗਨਤਾ ਦਾ ਬੋਧ ਹੋਇਆ, ਉਸ ਦਿਨ ਮਨੁੱਖ ਪਸ਼ੂਆਂ ਤੋਂ ਵੱਖ ਹੋ ਗਿਆ। ਇਹਦੇ ਅੰਦਰ ਮਨੁੱਖਤਾ ਦਾ ਜਨਮ ਹੋਇਆ। ਕੇਲੇ ਦੇ ਪੱਤਿਆਂ ਨਾਲ, ਬੋਹੜ ਦੀਆਂ ਛਾਲਾਂ ਨਾਲ, ਦਰਖਤਾਂ ਦੇ ਪੱਤਿਆਂ ਨਾਲ, ਘਾਸ ਫੂਸ ਨਾਲ ਇਸ ਨੇ ਆਪਣਾ ਤਨ ਢਕਿਆ। ਫਿਰ ਸਹਿਜੇ ਸਹਿਜੇ ਕਪਾਸ ਨੂੰ ਕੱਤ ਕੇ ਸੂਤ ਬਣਾ ਕੇ ਹੱਥ ਨਾਲ ਕੱਪੜਾ ਬਣਾਉਣਾ ਸਿੱਖਿਆ। ਫਿਰ ਕੱਪੜੇ ਆਏ। ਅੱਜ ਹਜ਼ਾਰਾਂ ਤਰ੍ਹਾਂ ਦੇ ਕੱਪੜਿਆਂ ਦਾ ਮਨੁੱਖ ਜਨਮਦਾਤਾ ਹੈ। ਮਨੁੱਖ ਦੀ ਤਰਜ਼ੇ ਜ਼ਿੰਦਗੀ, ਰਹਿਣ ਸਹਿਣ, ਵਿਚਾਰ ਦੇ ਨਾਲ ਯੁੱਗ ਬਦਲਦੇ ਨੇ, ਹੋਰ ਕੁਝ ਵੀ ਨਹੀਂ ਬਦਲਦਾ। ਨਾ ਜ਼ਮੀਨ ਬਦਲਦੀ ਹੈ, ਨਾ ਆਸਮਾਨ ਬਦਲਦਾ ਹੈ, ਨਾ ਸੂਰਜ ਚੰਦ ਤਾਰੇ ਬਦਲਦੇ ਨੇ, ਨਾ ਪਵਨ ਬਦਲਦੀ ਹੈ, ਨਾ ਸਾਗਰ ਬਦਲਦਾ ਹੈ। ਬਸ ਮਨੁੱਖ ਦਾ ਰਹਿਣ ਸਹਿਣ ਬਦਲ ਜਾਂਦਾ ਹੈ, ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਮਨੁੱਖ ਦੀ ਸੋਚਣੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕਹਿ ਰਹੇ ਨੇ। ਹੁਣ ਥੋੜਾ ਜਿਹਾ ਹੋਰ ਵੀ ਧਿਆਨ ਦੇ ਦੇਣਾ। ਧਰਮ ਗ੍ਰੰਥਾਂ 'ਚ ਕੁਝ ਐਸਾ ਲਿਖਿਆ ਹੈ, ਇੱਕ ਇੱਕ ਯੁੱਗ ਦੀ ਉਮਰ ਲੱਖ ਸਾਲ, ਡੇਢ ਲੱਖ ਸਾਲ, ਪੰਜਾਹ ਹਜ਼ਾਰ ਸਾਲ, ਅੱਸੀ ਹਜ਼ਾਰ ਸਾਲ। ਮੇਰੇ ਖਿਆਲ ਗਿਣਤੀ ਦਾ ਜਿਹੜਾ ਕੋਈ ਢੰਗ ਸੀ ਕੁਝ ਹੋਰ ਸੀ। ਜੈਸੇ ਸਾਢੇ ਤ੍ਰੈ ਮਣ ਦੇਵਰੀ ਚੱਲੇ ਪਾਣੀ ਅੰਨ, ਸਾਢੇ ਤਿੰਨ ਮਣ ਬਾਬਾ ਫਰੀਦ ਕਹਿ ਰਹੇ ਨੇ ਮਨੁੱਖ ਦੀ ਦੇਹੀ। ਮੁਲਤਾਨ ਦਾ ਉਸ ਵਕਤ ਦਾ ਮਣ ਅਠਾਈ ਸੇਰ ਦਾ ਹੁੰਦਾ ਸੀ, ਉਸ ਹਿਸਾਬ ਨਾਲ ਹੈ। ਗਿਣਤੀ ਦੇ ਆਂਕੜੇ ਹਮੇਸ਼ਾ ਬਦਲਦੇ ਰਹੇ ਨੇ, ਤੋਲਣ ਦੇ ਪੈਮਾਨੇ ਹਮੇਸ਼ਾ ਬਦਲਦੇ ਰਹੇ ਨੇ। ਦੇਖਦਿਆਂ ਦੇਖਦਿਆਂ ਕਈ ਦਫਾ ਤੋਲਣ ਦੇ ਪੈਮਾਨੇ ਬਦਲ ਗਏ। ਭਾਰਤ ਦੇ ਸੇਰ ਚੱਲਦੇ ਸਨ, ਤੋਲੇ ਚੱਲਦੇ ਸਨ, ਛਟਾਂਕਾਂ ਚੱਲਦੀਆਂ ਸਨ, ਖਤਮ ਹੋ ਗਈਆਂ, ਬੇਸ਼ਤਰ ਦੁਨੀਆ 'ਚ ਖਤਮ ਹੋ ਗਈਆਂ। ਕੋਹ ਚੱਲਦੇ ਸਨ, ਫਿਰ ਮੀਲ ਆਏ, ਕਿਲੋਮੀਟਰ ਆ ਗਏ, ਨਾਪਣ ਦੇ ਪੈਮਾਨੇ ਬਦਲੇ। ਸਾਢੇ ਤ੍ਰੈ ਮਣ ਦੇਵਰੀ ਚੱਲੇ ਪਾਣੀ ਅੰਨ।
ਮੇਰੇ ਦੇਖੇ ਗਿਣਤੀ ਦੇ ਆਧਾਰ ਦੇ ਮੁਤਾਬਕ ਇੱਕ ਯੁੱਗ ਦੀ ਉਮਰ ਪੰਜ ਹਜ਼ਾਰ ਸਾਲ ਤੋਂ ਜ਼ਿਆਦਾ ਨਹੀਂ। ਬਹੁਤ ਸਾਰੇ ਵਿਚਾਰਕਾਂ ਨਾਲ ਮੇਰੀ ਗੋਸ਼ਟੀ ਹੋਈ ਹੈ ਇਸ ਸੰਬੰਧ ਵਿੱਚ, ਖਾਸ ਕਰਕੇ ਸਨਾਤਨ ਮਤ ਦੇ ਵਿਦਵਾਨਾਂ ਨਾਲ। ਮੈਂ ਦੇਖੋ, ਸ਼੍ਰੀ ਰਾਮ ਤ੍ਰੇਤਾ ਦੇ 'ਚ ਹੋਏ ਤੇ ਰਾਮ ਤੋਂ ਬਾਅਦ ਆਏ ਸ਼੍ਰੀ ਕ੍ਰਿਸ਼ਨ ਜੀ। ਇਤਿਹਾਸਕਾਰ ਕਹਿੰਦੇ ਨੇ ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਹੋਏ ਨੇ ਕ੍ਰਿਸ਼ਨ ਜੀ ਤੇ ਸਾਢੇ ਪੰਜ ਹਜ਼ਾਰ ਸਾਲ ਪਹਿਲੇ ਹੋਏ ਨੇ ਸ਼੍ਰੀ ਰਾਮ। ਵਿਚਕਾਰ ਅੰਤਰਾਲ ਤੇ ਸਿਰਫ ਦੋ ਹਜ਼ਾਰ ਸਾਲ ਦਾ ਹੈ। ਇੱਕ ਤ੍ਰੇਤੇ ਚ ਹੋਇਆ, ਇੱਕ ਦਵਾਪਰੇ ਚ ਹੋਇਆ। ਲੱਖਾਂ ਸਾਲ ਯੁਗਾਂ ਦੀ ਉਮਰ ਹੈ, ਕਿਸ ਤਰ੍ਹਾਂ ਮੰਨ ਲਈਏ? ਸ਼੍ਰੀ ਰਾਮ ਤੇ ਸ਼੍ਰੀ ਕ੍ਰਿਸ਼ਨ ਦੇ ਜਨਮ ਦੇ ਵਿੱਚ ਅੰਤਰਾਲ ਹੈ, ਜੀਵਨ ਦੇ ਵਿੱਚ ਅੰਤਰਾਲ ਹੈ ਸਿਰਫ ਦੋ ਹਜ਼ਾਰ ਸਾਲ ਦਾ। ਸਾਢੇ ਪੰਜ ਹਜ਼ਾਰ ਸਾਲ ਪਹਿਲੇ ਹੋਏ ਨੇ ਸ਼੍ਰੀ ਰਾਮ, ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਹੋਏ ਨੇ ਸ਼੍ਰੀ ਕ੍ਰਿਸ਼ਨ। ਰਾਜੇ ਪ੍ਰੀਸ਼ਤ ਦੇ ਨਾਲ ਦੁਆਪਰ ਦਾ ਅੰਤ ਮੰਨਦੇ ਨੇ, ਰਾਜੇ ਜਨਮੇਜੇ ਦੇ ਰਾਹੀਂ ਦੁਆਪਰ ਦਾ ਅੰਤ ਹੋ ਗਿਆ, ਕਲਯੁਗ ਸ਼ੁਰੂ ਹੋ ਗਿਆ। ਇਸ ਹਿਸਾਬ ਨਾਲ ਕਿਉਂਕਿ ਰਾਜਾ ਜਨਮੇਜਾ ਅੰਦਾਜ਼ਨ ਕੋਈ ਢਾਈ ਪੌਣੇ ਤਿੰਨ ਹਜ਼ਾਰ ਸਾਲ ਪਹਿਲੇ ਹੋਇਆ, ਪਾਂਡੂਆਂ ਦਾ ਪੜਪੋਤਰਾ ਸੀ, ਤੇ ਜੇ ਉਹਦੇ ਨਾਲ ਕਲਯੁਗ ਸ਼ੁਰੂ ਹੋ ਗਿਆ ਤੇ ਦੁਆਪਰ ਦੀ ਉਮਰ ਵੀ ਪੰਜ ਹਜ਼ਾਰ ਸਾਲ ਤੋਂ ਜ਼ਿਆਦਾ ਨਹੀਂ ਮੰਨੀ ਜਾ ਸਕਦੀ। ਕਲਯੁਗ ਦੀ ਤੇ ਇਸ ਤੋਂ ਵੀ ਥੋੜੀ ਸਮਝ ਲਓ। ਯੁੱਗ ਬਦਲਦੇ ਨੇ ਮਨੁੱਖ ਦੇ ਵਿਚਾਰਾਂ ਨਾਲ, ਰਹਿਣ ਸਹਿਣ ਬਦਲ ਗਿਆ, ਖਾਣ ਪਾਨ ਬਦਲ ਗਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ। ਲੋਕੀ ਕਹਿੰਦੇ ਨੇ ਸਮਾਂ ਹੋਰ ਆ ਗਿਆ, ਵਕਤ ਹੋਰ ਆ ਗਿਆ, ਯੁੱਗ ਬਦਲ ਗਿਆ। ਜਿਹੜੀ ਗੱਲ ਮਨੁੱਖ ਸਿੱਧੀ ਨਾ ਨਾ ਸਮਝੇ, ਉਹਦੇ ਨਾਲ ਫਿਰ ਮਿਥਿਹਾਸ ਜੋੜਨਾ ਪੈਂਦਾ, ਬਣਾਵਟੀ ਗੱਲਾਂ ਕਰਕੇ ਸਮਝਣਾ ਤੇ ਸਮਝਾਉਣਾ ਪੈਂਦਾ। ਇਸ ਯੁੱਗ ਦਾ ਨਾਂ ਕਲਯੁਗ ਕਿਉਂ ਪਿਆ, ਇਹ ਵਿਚਾਰ ਤੇ ਕਿਸੇ ਵਕਤ ਲੰਬੀ ਚੌੜੀ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂਗਾ, ਕਿਤੇ ਦੁਬਾਰਾ ਸੰਜੋਗ ਬਣਿਆ ਤੇ। ਮਹਾਰਾਜ ਕਹਿੰਦੇ, ਜੇ ਕੋ ਸਤ ਕਹੇ ਸੋ ਛੀਜੇ, ਤਪ ਘਰ ਤਪ ਨ ਹੋਈ, ਜੇ ਕੋ ਨਾਮ ਲਏ ਬਦਨਾਮੀ ਕਲ ਕੇ ਲੱਖਣ ਏਹੀ। ਇਸ ਨੂੰ ਕਲਯੁਗ ਇਸ ਵਾਸਤੇ ਕਹਿੰਦੇ ਨੇ, ਜੇ ਕੋ ਤਪ ਕਰੇ ਸਤ ਕਰੇ ਸੋ ਛੀਜੇ।
ਸਤਵਾਦੀ ਸੱਤ ਤੇ ਕਾਇਮ ਨਹੀਂ ਰਹਿ ਸਕੇਗਾ, ਸਚਾਈ ਤੇ ਕਾਇਮ ਨਹੀਂ ਰਹਿ ਸਕੇਗਾ, ਛਿੱਜੇਗਾ। ਦੋ ਦਿਨ ਸੱਚ ਬੋਲੇਗਾ, ਸਵੇਰੇ ਸੱਚ ਬੋਲੇਗਾ, ਸ਼ਾਮੀ ਝੂਠ ਬੋਲੇਗਾ। ਸੱਚ ਤੇ ਕਾਇਮ ਨਹੀਂ ਰਹਿ ਸਕੇਗਾ। ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਮਨੁੱਖ ਧਨ ਕਮਾਉਣ ਵਾਸਤੇ ਸਮਾਂ ਕੱਢੇਗਾ, ਧਰਮ ਵਾਸਤੇ ਨਹੀਂ, ਤਪ ਵਾਸਤੇ ਨਹੀਂ। ਇਹਦੇ ਕੋਲ ਕੋਈ ਸਮਾਂ ਨਹੀਂ ਹੈ। ਪਦਾਰਥ ਵਾਸਤੇ ਸਮਾਂ ਹੈ, ਪਰਮਾਤਮਾ ਲਈ ਨਹੀਂ। ਪਰਿਵਾਰ ਵਾਸਤੇ ਸਮਾਂ ਹੈ, ਕਰਤਾਰ ਵਾਸਤੇ ਨਹੀਂ। ਧਨ ਵਾਸਤੇ ਸਮਾਂ ਹੈ, ਧਰਮ ਵਾਸਤੇ ਨਹੀਂ। ਤਪ ਘਰ ਤਪ ਨਾ ਹੋਈ, ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲਖਣ ਏਹੀ। ਜਿਹੜਾ ਨਾਮ ਜਪਣ ਲੱਗ ਪਵੇ ਤੇ ਨਾਮ ਜਪਣ ਵਾਲਾ ਭੋਲਾ ਹੋ ਜਾਂਦਾ ਹੈ। ਭੋਲੇ ਤੋਂ ਮੁਰਾਦ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਸੰਤ ਭੋਲੇ ਹੁੰਦੇ ਨੇ, ਤੇ ਭੋਲੇ ਤੋਂ ਮੁਰਾਦ ਜਿਹੜਾ ਪੰਜਾਬ ਦੇ ਵਿੱਚ ਅਰਥ ਕਰਦੇ ਨੇ ਉਹ ਨਹੀਂ, ਉੱਥੇ ਤੇ ਮੂਰਖ ਨੂੰ ਭੋਲਾ ਕਹਿੰਦੇ ਨੇ ਭਈ ਇਹ ਭੋਲਾ ਹੈ, ਨਾਸਮਝ ਹੈ, ਸਮਝ ਨਹੀਂ ਹੈ। ਭੋਲਾ ਸ਼ਬਦ ਬਣਿਆ ਭਾਵਨਾ ਤੋਂ, ਭਰੋਸੇ ਤੋਂ। ਇਹਨੂੰ ਪਰਮਾਤਮਾ ਤੇ ਭਰੋਸਾ ਹੈ, ਇਹਨੂੰ ਪਰਮਾਤਮਾ ਨਾਲ ਪਿਆਰ ਹੈ, ਭਾਵੁਕਤਾ ਹੈ, ਸ਼ਰਧਾ ਹੈ। ਭਾਵਨਾ ਭਰੋਸੇ ਦੋਹਾਂ ਦੇ ਸੰਗਮ ਤੋਂ, ਦੋਹਾਂ ਦੇ ਜੋੜ ਤੋਂ ਜਿਹੜੀ ਅਵਸਥਾ ਬਣਦੀ ਹੈ, ਉਹਨੂੰ ਕਹਿੰਦੇ ਨੇ ਭੋਲਾ। ਜਿਹਦੇ ਅੰਦਰ ਇਹ ਭੋਲਾਪਣ ਨਾ ਹੋਵੇ, ਉਹਨੂੰ ਕਹਿੰਦੇ ਨੇ ਚਲਾਕ। ਚਲਾਕ ਬੰਦਾ ਕਿਸੇ ਤੇ ਭਰੋਸਾ ਨਹੀਂ ਕਰਦਾ, ਭੋਲਾ ਕਰ ਲੈਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ।
ਤੇ ਸੰਤ ਸਿੰਘ ਮਸਕੀਨ ਜੀ ਅੱਜ ਆਪਾਂ ਕਥਾ ਦੇਖੀ, ਬਹੁਤ ਹੀ ਸ਼ਾਨਦਾਰ ਸੀ ਤੇ ਬਹੁਤ ਹੀ ਵਧੀਆ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਤੁਹਾਨੂੰ ਢੇਰ ਸਾਰਾ ਖਿਆਲ।